ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾ ਤੇ ਬੇਲੀਆਂ ਨੂੰ। ਤੇ ਬਾਈ ਜੀ, ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀਗੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਆਪਣੀ ਗੁੜੀਆ ਦੇ ਸਕੂਲ 'ਚ ਆ ਫੰਕਸ਼ਨ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ, ਤੇ ਆਪਣੀ ਗੁੜੀਆ ਨੂੰ ਕਿਹਾ ਸੀਗਾ ਵੀ ਕੋਈ ਚੀਜ਼ ਬਣਾ ਕੇ ਲਿਆਉਣੀ ਆ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨਾਲ ਰਿਲੇਟਡ। ਤੇ ਗੁੜੀਆ ਆਪਣੀ ਨੇ ਫਿਰ ਆਹ ਬਣਾਈ ਆ, ਡਰਾਇੰਗ ਬਣਾਈ ਆ ਦਸਵੇਂ ਪਿਤਾ ਦੇ ਪਰਿਵਾਰ ਦੀ ਸਾਰੇ ਦੀ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਆ, ਸ੍ਰੀ ਗੁਰੂ ਤੇਗ ਬਹਾਦਰ ਜੀ ਆ, ਮਾਤਾ ਗੁਜਰੀ ਜੀ ਆ, ਗੁਰੂ ਗੋਬਿੰਦ ਸਿੰਘ ਜੀ, ਸਾਰੇ ਪਰਿਵਾਰ ਦੀ ਬਣਾਈ ਆ ਡਰਾਇੰਗ। ਤੇ ਇਹ ਬਿਨਾਂ ਕਿਸੇ ਛਾਪੇ ਤੋਂ ਜਾਂ ਕਿਸੇ ਹੋਰ ਦੀ ਹੈਲਪ ਨਹੀਂ ਲਈ ਨਾਲ, ਇਹਨੇ ਖੁਦ ਫੋਟੋ ਸਿਲੈਕਟ ਕਰਕੇ ਤੇ ਫੋਟੋ ਤੋਂ ਦੇਖ ਦੇਖ ਕੇ ਸਾਰੀ ਡਰਾਇੰਗ ਬਣਾਈ ਆ। ਤੇ ਦੱਸਿਓ ਸਾਰੇ ਭਰਾ ਕਮੈਂਟਾਂ 'ਚ ਕਿਵੇਂ ਲੱਗੀ ਡਰਾਇੰਗ ਕੀਤੀ ਹੋਈ ਇਹ। ਇਧਰ ਸਾਹਮਣੇ ਕਰੀ ਦੂਜਾ ਸੀਰਤ, ਸਾਹਮਣੇ ਕਰਿਓ, ਸਾਹਮਣੇ ਨੂੰ ਦਿਖਾਈਏ ਆਪਾਂ ਇੱਕ ਵਾਰੀ। ਫਤਿਹ ਫੜੀ ਇੱਕ ਸਾਈਡ ਤੋਂ, ਜਾਂ ਕੀ ਤੂੰ ਤੂੰ ਫੜ ਲੈ ਇੱਕ ਸਾਈਡ ਤੋਂ, ਐ ਸਾਹਮਣੇ ਕਰੋ। ਹਾਂ, ਲੈ ਦੱਸਿਓ ਜੀ ਸਾਰੇ ਭਰਾ ਫਿਰ ਕਿਵੇਂ ਲੱਗੀ ਡਰਾਇੰਗ ਕੀਤੀ ਗੁੜੀਆ ਦੀ ਆਪਣੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।